ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ।
ਦੇਖੀ, ਨਹਾ ਕੇ ਠੰਡ ਚੜ੍ਹ ਗਈ ਮੈਨੂੰ ਤਾਂ।
ਠੰਡ ਹੀ ਇੰਨੀ ਆ।
ਨਹੀਂ, ਸੇਕ ਕੇ ਜੇ ਫਿਰ ਆਹ ਹੋ ਜਾਊਗਾ। ਸੇਕ
ਸੂਟ ਬਹੁਤ ਸੋਹਣਾ ਲੱਗ ਰਿਹਾ, ਕਲਰ ਵਗੈਰਾ।
ਹੈ ਨਾ ਜੀ? ਹੁਣ ਆਹ ਧਨੀਆ ਤੇ ਪਿਆਜ਼ ਪਾ ਲੈਂਦੇ ਆ। ਇਹ ਤਾਂ ਫਿਰ ਗਿੱਲੇ ਹੱਥ ਹੋ ਜਾਣਗੇ। ਪਹਿਲਾਂ ਨਮਕ ਮਿਰਚ ਪਾ ਲੈਂਦੇ ਆ ਇਹਦੇ ਵਿੱਚ, ਕਿੰਨਾ ਕਿੰਨਾ ਕੁ ਪਾਉਣਾ।
ਬਸ ਦੇਖ ਕੇ ਜੇ ਅੰਦਾਜ਼ੇ ਨਾਲ ਪਾ ਲਿਓ, ਕਿਉਂਕਿ ਨਾਲ ਸੌਸ ਲੈਣਗੇ ਇਹ।
ਆਪਣੇ ਕੋਲ ਆਟਾ ਗੁੰਨ ਲਿਆ ਤੇ ਆਹ ਆਲੂ ਉਬਾਲ ਲਏ। ਇਹਦੇ ਵਿੱਚ ਉਹ ਧਨੀਆ ਪਿਆਜ਼ ਪਾਵਾਂਗੇ ਜਿਹੜਾ ਆਪਾਂ ਨੇ ਸਮਾਰਿਆ ਕੱਟ ਕੇ।
ਟੇਸਟ ਅਕੋਰਡਿੰਗ ਉਹ ਕਰ ਲਵੇ। ਆਦਵਿੰਦਰ ਦੇ ਕੱਢ ਲਏ?
ਨਹੀਂ, ਬਸ ਵਿੱਚ ਹੀ ਖਾ ਲੂ।
ਅੱਛਾ।
ਹਾਂ, ਉਹ ਅੱਗੇ ਮੈਂ ਅੱਡ ਕੱਢਦੀ ਆ। ਚੱਲ ਕੋਈ ਨਾ, ਧਨੀਆ ਹੀ ਆ, ਹੋਰ ਕੀ ਆ। ਹਾਂ, ਫਿਰ ਜਮਾ ਹੀ ਟੇਸਟੀ ਲੱਗਦਾ ਉਹ ਤਾਂ ਬਿਨਾਂ।
ਉਹ ਸਵਾਦ ਜਿਹਾ ਤਾਂ ਹੁੰਦਾ ਨਹੀਂ ਫਿਰ ਉਹ ਤੋਂ
ਦੇਖੀ, ਪਹਿਲਾਂ ਬੇਬੇ ਹੋਰਾਂ ਨੂੰ ਪਹਿਲਾਂ ਹਲਦੀ ਵੀ ਪਾਉਂਦੇ ਹੁੰਦੇ ਸੀ।
ਹਾਂ, ਫਿਰ ਉਹ ਹਲਦੀ ਹੱਥਾਂ ਨੂੰ ਲੱਗ ਜਾਂਦੀ ਹੈ ਨਾ ਹਾਂ ਹਾਂ, ਹਰੀਆਂ ਮਿਰਚਾਂ ਕੱਟ ਕੇ ਪਾ ਲਾਂਗੇ।
ਭੈਣੇ। ਥੋੜੀ ਹਰੀ।
ਹਾਂ। ਕਰਾਰੇ ਜਿਹੇ ਬਣਾਵਾਂਗੇ।
ਹਰੀਆਂ ਮਿਰਚਾਂ, ਧਨੀਆ ਤੇ ਪਿਆਜ਼ ਉਹ ਫਿਰ ਪਾਉਂਦੇ ਆ। ਮੈਂ ਕਿਹਾ ਮੈਂ ਹੱਥ ਗਿੱਲੇ ਹੋ ਜਾਣਗੇ ਜਦ ਧਨੀਆ ਧੋਊਂਗੀ ਨਾ। ਨਮਕ ਕਿੱਧਰ ਨੂੰ ਗਿਆ? ਆ ਸੀ। ਮਸਾਲਾ ਤੇ ਮਿਰਚ ਪਾ ਲਏ, ਨਮਕ।
ਟੇਸਟ ਅਕੋਰਡਿੰਗ ਪਾ ਸਕਦੇ ਹੋ ਤੁਸੀਂ ਆਪਣੇ
ਮੈਨੂੰ ਅੰਦਾਜ਼ਾ ਜਿਹਾ ਆਲੂਆਂ ਦਾ, ਤਾਂ ਕਰਕੇ ਨਹੀਂ ਮੈਂ ਉਹ ਕਰ ਰਹੀ।
ਨਹੀਂ, ਮੈਂ ਸਾਰਿਆਂ ਨੂੰ ਦੱਸ ਰਹੀ ਹਾਂ ਨਾ।
ਹਾਂ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ।
ਕਿਉਂਕਿ ਘੱਟ ਵੀ ਚੱਲ ਜਾਂਦਾ, ਆਪਣੇ ਤਾਂ ਨਾਲ ਸੌਸ ਲੈਂਦੇ ਨੇ, ਫਿਰ ਜ਼ਿਆਦਾ ਵੀ ਨਹੀਂ ਖਾਧਾ ਜਾਂਦਾ ਨਮਕ।
ਹਾਂ।
ਤੇ ਬਸ ਇਹਦੇ ਵਿੱਚ ਆਪਾਂ ਧਨੀਆ, ਪਿਆਜ਼ ਸਾਰਾ ਕੁਝ ਪਾ ਕੇ ਇਹਨਾਂ ਨੂੰ ਮੈਸ਼ ਕਰ ਲੈਣਾ।
ਨਾ ਉਹ ਆਹ ਲੈ ਕੇ ਆਹ ਗਲਾਸ ਇਹਦੇ ਨਾਲ ਭੰਨ ਲੂੰਗੀ, ਭੰਨ ਕੇ ਫੇਰ ਨਾ ਉਹ ਫਿਰ ਮਿਕਸ ਕਰ ਦੂੰਗੀ।
ਬਹੁਤ ਵਧੀਆ ਭੰਨੇ ਜਾਂਦੇ ਨੇ ਜੀ ਗਲਾਸ ਨਾਲ। ਆਹ ਦੇਖੋ, ਲੈ ਸਾਰੇ ਇੱਕ ਗਲਾਸ ਮਾਰ ਉੱਤੇ ਸਿਰ 'ਚ।
ਹਾਂ।
ਆਲੂ ਦੇ।
ਫੁੱਟ ਕੇ।
ਫੁੱਟ ਗਿਆ।
ਨਾਲੇ ਜੇ ਗਰਮ ਹੁੰਦੇ ਨੇ, ਹੱਥ ਨਹੀਂ ਉਹ ਹੁੰਦਾ।
ਲਓ ਜੀ, ਗਲਾਸ ਮਾਰ ਕੇ ਭੰਨੇ ਆਲੂ।
ਗਲਾਸ ਮਾਰ ਕੇ। ਹਾਂ। ਵਾਹਿਗੁਰੂ, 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 ਵਾਹਿਗੁਰੂ।
ਧਰ ਲਈ ਆਪਾਂ ਨੇ ਕੜਾਹੀ, ਹੁਣ ਪਾਵਾਂਗੇ ਵਿੱਚ ਸਰੋਂ ਦਾ ਤੇਲ।
ਤੇਲ ਤਾਂ ਆਪਾਂ ਨੇ ਉਹ ਪੀਪੀਆਂ 'ਚ ਕਢਾਇਆ, ਫਿਰ ਮੈਂ ਖਾਲੀ ਬੋਤਲਾਂ 'ਚ ਪਾ ਲੈਂਦੀ ਥੋੜਾ, ਪੀਪੀ 'ਚ ਪਾਉਣਾ ਔਖਾ ਹੋ ਜਾਂਦਾ।
ਜ਼ਿਆਦਾ ਹੀ ਪਾ ਲਿਓ ਥੋੜਾ ਜਿਹਾ।
ਜਿਹੜੀ ਡੁੱਬ ਜੇ ਜਾਵੇ, ਕੜਾਹੀ ਚੌੜੀ ਹੈ ਨਾ। ਤੇਲ ਗਰਮ ਹੋਣਾ ਧਰ ਲਿਆ ਤੇ ਇੱਧਰ ਆਪਾਂ ਨੇ ਫਿਰ ਮੈਂ ਸੋਚਿਆ ਮੈਂ ਕਾਹਨੂੰ ਕਿੜਕਿੜ ਜਿਹੀ ਕਰਾਉਣੀ ਹਨਾ, ਆਦਵਿੰਦਰ ਵਾਸਤੇ ਆਈ ਆਲੂ, ਨੂਣ ਮਿਰਚ ਮਸਾਲਾ ਹੀ ਪਾਇਆ ਹੋਇਆ। ਇਹਦੇ ਵਿੱਚ ਆਪਾਂ ਨੇ ਹਰੀ ਮਿਰਚ, ਧਨੀਆ ਤੇ ਪਿਆਜ਼, ਤਿੰਨੇ ਚੀਜ਼ਾਂ ਪਾ ਲਈਆਂ।
ਹਾਂ।
ਤੇ ਵੈਸੇ ਆਪਾਂ ਦੇਖੋ ਇਹ ਅਦਰਕ ਕੱਦੂਕਸ ਕਰਕੇ ਪਾ ਸਕਦੇ ਹਾਂ, ਅਦਰਕ ਆਪਣੇ ਕੋਲ ਹੈਗਾ। ਮੈਂ ਕਿਹਾ ਜੇ ਅਮਰਤ ਨੇ ਕੱਢਤਾ ਫੇਰ ਔਖਾ ਹੋ ਜੂ ਹਨਾ, ਵੀ ਉਹ ਰਹਿਣ ਹੀ ਦਿੰਦੇ ਆ, ਆਪਾਂ ਵੈਸੇ ਪਾ ਸਕਦੇ
ਨਿਆਣੇ ਅੱਜ ਕੱਲ੍ਹ ਇਹੋ ਜਿਹੀਆਂ ਚੀਜ਼ਾਂ ਜਿਹੀਆਂ ਘੱਟ ਹੀ ਖਾ ਕੇ ਰਾਜੀ ਨੇ। ਹਾਂਜੀ। ਪਰ ਉਹਨਾਂ ਨੂੰ ਕਚੌਰੀਆਂ, ਸਾਡੇ ਸਾਰੇ ਟੱਬਰ ਨੂੰ ਨਾ, ਪਟਿਆਲੇ ਵੀ, ਉਰੇ ਵੀ, ਤੇ ਕਚੌਰੀਆਂ ਬਹੁਤ ਪਸੰਦ ਨੇਗੀਆਂ।
ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਵੇਂ ਹੱਥ ਨੂੰ ਇਹ 'ਚ ਪਾਣੀ ਪਾ ਲਿਆ, ਪਾਣੀ ਹੱਥ ਲਾਵਾਂਗੇ ਪਰ ਵਿੱਚੋਂ ਤੇਲ ਲਾਇਆ ਕਰਾਂਗੇ ਆਪਾਂ, ਉਹ ਨਹੀਂ ਉਹ ਕਰਦੇ ਹੈਗੇ।
ਤੇ ਇਹ ਹਨਾ, ਕਈ ਲੋਕ ਹੈਗੇ ਨੇ ਇਹਨਾਂ ਕਚੌਰੀਆਂ ਨੂੰ ਕਚੌਰੀਆਂ ਨਹੀਂ ਮੰਨਦੇ ਹੈਗੇ, ਜਿਹੜੀਆਂ ਉਹ ਬਾਜ਼ਾਰ ਵਾਲੀਆਂ ਭੜੋਲੀਆਂ ਜਿਹੀਆਂ ਨਹੀਂ ਹੁੰਦੀਆਂ।
ਉਹ ਦਾਲ ਦੀਆਂ।
ਹਾਂ, ਉਹਨਾਂ ਨੂੰ ਕਚੌਰੀਆਂ ਮੰਨਦੇ ਨੇ, ਕਹਿੰਦੇ ਇਹ ਤਾਂ ਤੁਸੀਂ ਪਰੌਂਠੇ ਬਣਾ ਕੇ ਤਲਤੇ, ਐ ਕਹਿੰਦੇ ਨੇ ਕਈ।
ਇਹ 'ਚ ਸਮਾਨ ਪੂਰਾ ਹੋਣਾ ਚਾਹੀਦਾ ਹੈ। ਤੇ ਇੱਕ ਭੈਣੇ ਆਪਾਂ ਨਾ ਆਲੂ ਤੋਂ ਬਣਿਆ ਹੋਇਆ ਚਾਹੇ ਕੋਈ ਸਮੋਸਾ ਖਾ ਲਓ, ਆਲੂ ਤੋਂ ਬਣਿਆ ਹੋਇਆ ਰੋਲ ਕੁਝ ਵੀ ਖਾ ਲਓ, ਪਰ ਕਚੌਰੀਆਂ ਵਰਗੀ ਰੀਸ ਨਹੀਂ ਹੈ ਮੇਰੀ। ਮਤਲਬ ਮੈਨੂੰ ਤਾਂ ਕਚੌਰੀਆਂ ਸਭ ਤੋਂ ਵਧੀਆ ਲੱਗਦੀਆਂ ਨੇ। ਚਾਹੇ ਆਪਾਂ ਕੁਝ ਵੀ ਖਾ ਲਓ, ਆਲੂ ਦਾ ਜਿੰਨੀ ਕਚੌਰੀ ਟੇਸਟੀ ਓਨਾ ਵਧੀਆ।
ਕਿਉਂਕਿ ਪਿੰਡਾਂ 'ਚ ਤਾਂ ਪਹਿਲਾਂ ਇਦਾਂ ਹੀ ਕਚੌਰੀਆਂ ਬਣਾਉਂਦੇ ਸੀ, ਪਰ ਹੁਣ ਵੀ ਅਸੀਂ ਐਂ ਬਣਾਉਂਦੇ ਆ। ਸਾਨੂੰ ਪਸੰਦ ਆਈ ਨੇ।
ਆਪਾਂ ਨੇ
ਆਟਾ ਥੋੜਾ ਲਾਵੇ, ਆਲੂ ਜ਼ਿਆਦਾ ਭਰੇ, ਫਿਰ ਬਹੁਤ ਟੇਸਟੀ ਬਣਦੀਆਂ ਨੇ।
ਇਹਨੂੰ ਬਸ ਥੱਪ ਕੇ ਜੇ।
ਆ ਦੇਖੋ, ਆਪਾਂ ਇੱਕ ਕਚੌਰੀ ਦਿਖਾ ਦਿੰਦੇ ਆ, ਫਿਰ ਤਾਂ ਬਣੀਆਂ ਹੋਈਆਂ ਹੀ ਦਿਖਾਵਾਂਗੇ। ਆ ਦੇ ਪਹਿਲਾਂ ਆਟੇ ਨੂੰ ਵਧਾ ਲਿਆ।
ਆਲੂ ਭਰ ਲੈਣਾ ਬਸ। ਉਹ ਚਮਚਾ ਲਿਆਵਾਂ, ਫਿਰ ਹੱਥ ਲਿਬੜੀ ਜਾਂਦਾ। ਆਲੂ ਨਾ ਬਹੁਤ ਜ਼ਿਆਦਾ ਪਾ ਲੈਣੇ ਨੇ, ਬਿਲਕੁਲ ਭਰ ਲੈਣਾ, ਇਹ ਘੱਟ ਨਹੀਂ ਰੱਖਣਾ।
ਚੱਲ ਬਸ ਕਰੋ ਰਾਣੀ ਭੈਣੇ, ਕਿਤੇ ਖੁੱਲ ਵੀ ਨਾ ਜਾਵੇ, ਹਨਾ?
ਹਾਂ, ਹਾਂ।
ਹਾਂ, ਬਹੁਤ ਨੇਗੀਆਂ।
ਆ ਲਓ ਜੀ, ਆਲੂ ਇੰਨਾ ਭਰ ਲੈਣਾ ਕਿ ਬਸ ਫੋਲਡ ਜਿਹਾ ਹੀ ਹੋਵੇ।
ਜ਼ਿਆਦੇ ਭਰ ਲਿਆ। ਹਾਂ, ਐ ਕਰਕੇ ਜੀ ਐਵੇਂ ਫੋਲਡ ਕਰ ਲੈਣੀ ਹੈ ਇਹ।
ਹਾਂ।
ਆ ਦੇਖੋ, ਹਾਂ, ਫੇਰ ਪੇੜਾ ਕਰ ਲਿਆ, ਜਿਵੇਂ ਆਪਾਂ ਪਰੌਂਠਾ ਬਣਾਉਂਦੇ ਆ, ਪਰ ਇਹਨੂੰ ਹੱਥ ਨੂੰ ਤੇਲ ਲਾ ਕੇ ਜਾਂ ਫਿਰ ਇਹ ਪਾਣੀ ਲਾ ਕੇ ਇਦਾਂ ਬਣਦੀ ਆ।
ਉਹ ਨਹੀਂ ਕਰਨਾ ਆਪਾਂ ਨੇ, ਆਟਾ ਵਗੈਰਾ ਨਹੀਂ ਲਾਣਾ, ਕਿਉਂਕਿ ਨਾ ਇਹਦੇ ਵਿੱਚ ਫਿਰ ਖਰਾਬ ਹੋ ਜਾਂਦਾ ਹੈ। ਮੈਂ ਇੱਕ ਇੱਧਰ ਆਦਵਿੰਦਰ ਵਾਲੀ ਵੀ ਕਰ ਲਾਂ, ਉਹ ਫਿਰ ਕਹੂ ਅਮਰਤ ਵਾਲੀ ਤਿਆਰ ਕਰ ਲਈ ਮੇਰੀ ਹੈਗੀ।
ਫਿਰ ਲੜ ਪੈਂਦੇ ਨੇ।
ਹਾਂ।
ਤੈਨੂੰ ਮਿਲ ਗਈ, ਮੈਂ ਰਹਿ ਗਿਆ। ਲਓ ਜੀ, ਇੱਧਰ ਆਦਵਿੰਦਰ ਵਾਲੀ ਆਲੂ ਭਰ ਕੇ ਵਿੱਚ ਉਹ ਬਣ ਗਈ ਫਿੱਕੀ ਜੀ।
ਬਸ ਇਹਦੇ ਵਿੱਚ ਆਹੀ ਆ ਵੀ ਆਹ ਸਮਾਨ ਨਹੀਂ, ਧਨੀਆ ਵਗੈਰਾ।
ਓਨੇ ਤੇਲ ਗਰਮ ਹੋ ਜਾਏਗਾ ਨਾਲੇ।
ਯਾਦ ਰੱਖਿਓ ਇੱਧਰਲੀ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਆਪਣਾ ਤੇਲ ਗਰਮ ਹੋ ਰਿਹਾ, ਲਾ ਲੈਂਦੇ ਆ, ਫਿਰ ਉਹ ਹੋ ਜਾਊਗਾ। ਧੂੰਆਂ
ਚਿਮਨੀ। ਹੋਰ ਕੀ।
ਇਹ 'ਚ ਫਿਰ ਖੜਕਾ ਵੀ ਬਹੁਤ ਹੁੰਦਾ ਹੈ।
ਚੱਲ ਕੋਈ।
ਇਹ ਨਾ ਆਪਾਂ ਮਾੜਾ ਜਿਹਾ ਪਾ ਕੇ ਦੇਖ ਲੈਂਦੇ ਆ।
ਵੀ ਹੋ ਗਿਆ ਤਾਂ ਕਿ ਨਹੀਂ ਤੇਲ?
ਲੈ, ਤੇਲ।
ਹੋ ਗਿਆ ਜੀ, ਤੇਲ ਹੋ ਗਿਆ। ਇਹਨੂੰ ਵਧਾ ਲਓ।
ਵੈਸੇ ਆਪਾਂ ਤਾਂ ਹੱਥ ਤੇ ਵਧਾਉਂਦੇ ਆ ਨਾ, ਕਈ ਭੈਣਾਂ ਇੱਥੇ
ਬੇਲਣੇ ਤੇ ਵੀ, ਇਹ ਤੇ ਵੀ ਕਰ ਸਕਦੀਆਂ ਨੇ, ਚੱਕਲੇ ਤੇ।
ਕਰਕੇ ਆਇਆ ਦੇਖੀ।
ਹਾਂ, ਦੋ ਤਰੀਕਿਆਂ ਨਾਲ। ਲਓ ਜੀ, ਦਿਖਾਵਾਂਗੇ ਆਪਾਂ ਤੁਹਾਨੂੰ ਕਚੌਰੀਆਂ ਬਣਦੀਆਂ।
ਆਪਾਂ ਤਾਂ ਹੱਥ ਤੇ ਬਣਾਉਂਦੇ ਆ, ਜਿਵੇਂ ਬੀਬੀ ਬਣਾਉਂਦੇ ਨੇ।
ਮੈਂ ਵੀ ਹੱਥ ਤੇ ਹੀ ਬਣਾਉਂਦੀ ਆ।
ਇਹਨੂੰ ਘੱਟ ਕਰ ਦਿੰਦੇ ਆ।
ਲਓ ਜੀ, ਤੁਸੀਂ ਐਵੇਂ ਐਵੇਂ ਕਰਕੇ ਪਾਣੀ ਲਾ ਕੇ ਇਹਨੂੰ ਵਧਾ ਕੇ ਉੱਪਰ ਪਾ ਸਕਦੇ ਹੋ।
ਆਪਾਂ ਮੋਟੀ ਨਹੀਂ ਰੱਖਣੀ ਕਚੌਰੀ।
ਹਾਂ, ਮੋਟੀ ਫਿਰ ਆਟਾ ਜਿਹਾ ਹੀ ਮੂੰਹ ਚ ਆਈ ਜਾਂਦਾ। ਆਹਦੇ ਹੱਥ ਤੇ ਵਧਾ ਲਈ ਰਾਣੀ ਭੈਣ ਨੇ। ਚਲ।
ਲਓ ਜੀ, ਹੋ ਗਈ।
ਹੁਣ ਆਪਾਂ ਤੇਲ ਬਿਲਕੁਲ ਘੱਟ ਕਰਤਾ ਗੈਸ।
ਹਾਂ, ਕਿਉਂਕਿ ਫਿਰ ਮੱਚੀ ਜਿਹੀ ਹੋ ਜਾਏਗੀ। ਨਹੀਂ।
ਹਾਂ, ਹੁਣ ਨਹੀਂ ਗੈਸ ਤੇਜ਼ ਰੱਖਣਾ, ਹੁਣ ਘੱਟ ਤੇ ਹੀ ਚੱਲੀ ਚੱਲੂਗਾ। ਪਹਿਲਾਂ ਇੱਕ ਪਾਸਾ ਜਿਹੜਾ ਬਣ ਰਿਹਾ ਉਹਨੂੰ ਪਕਾਉਣਾ ਚੰਗੀ ਤਰ੍ਹਾਂ।
ਲਓ ਜੀ, ਇਹਦਾ ਇੱਕ ਪਾਸਾ ਰੜਨ ਵਾਲਾ ਹੋ ਗਿਆ। ਆਹ ਦੇਖੋ, ਹਾਂ, ਹੁਣ ਆਪਾਂ ਨੇ ਸਾਈਡ ਚੇਂਜ ਕਰਤੀ।
ਸਾਰਾ ਧਨੀਆ ਪਿਆਜ਼ ਦਿਸ ਰਿਹਾ।
ਕੁਛ ਨਹੀਂ ਨਿਕਲਿਆ, ਦੇਖੋ ਇਹਦੇ ਵਿੱਚੋਂ।
ਨਿਕਲਦਾ ਨਹੀਂ ਹੈਗਾ।
ਬਾਹਰ ਨਾ, ਆਹ ਫਿਰ ਉਹ ਰਾਣੀ
ਆਹ ਤਾਂ ਆਪਾਂ ਨੇ ਉਹ ਆਟਾ ਪਾਇਆ ਸੀ ਜਿਹੜਾ ਆਪਾਂ ਦੇਖਿਆ।
ਹਾਂ, ਪਾ ਕੇ ਦੇਖਿਆ ਸੀ ਪਹਿਲਾਂ। ਲਓ ਜੀ, ਇੱਧਰਲੀ ਰੜਨ ਵਾਲੀ ਹੋ ਗਈ ਆ ਤੇ ਰਾਣੀ ਭੈਣ ਇੱਧਰ ਦੂਜੀ ਬਣਾਉਣ ਲੱਗ ਗਏ। ਇੱਕ ਹੱਥ ਤੇ ਬਣਾ ਕੇ ਵੀ ਦਿਖਾ ਦਿਓ।
ਹੱਥ ਤੇ ਦਿਖਾਉਂਗੀ, ਮੈਂ ਕਿਹਾ ਵੀ ਭੈਣਾਂ ਨੂੰ ਆਹ ਸੌਖਾ ਤਰੀਕਾ ਹੋਊਗਾ, ਹੱਥ ਤੇ ਆ ਸਮਝ ਥੱਲੇ।
ਹਾਂ, ਲਓ ਜੀ, ਇੱਧਰਲੀ ਤਾਂ ਰੜਨ ਵਾਲੀ ਹੋ ਗਈ ਆ। ਇੱਕ ਵਾਰ ਹੋਰ ਸਾਈਡ ਚੇਂਜ ਕਰ ਦਿਓ ਰਾਣੀ ਭੈਣ। ਥੋੜ੍ਹੀ ਜਿਹੀ ਰੜੀਆਂ ਜਿਹੀਆਂ ਹੀ ਖਾਂਦੇ ਨੇਗੇ ਸਾਡੇ ਘਰ 'ਚ। ਸਾਡੇ ਘਰ 'ਚ ਰਾਣੀ ਭੈਣ। ਕੱਢ ਦੋ। ਲਓ ਜੀ।
ਆਪਾਂ ਨੇ ਨਾ ਬਿਲਕੁਲ ਐਂ ਨਿਚੋੜ ਕੇ ਕੱਢਣੀ ਆ ਇਹ। ਇੱਥੇ ਪਹਿਲਾਂ ਤਾਂ ਟੇਢੀ ਕਰ ਦੇਣੀ, ਠੀਕ ਹੈ, ਥੱਲਾ ਤੇਲ ਥੱਲੇ ਨਿਕਲ ਜੂ। ਫਿਰ ਆਹ ਦੇਖੋ।
ਲਓ ਜੀ, ਹਲਵਾਈ ਨੇ ਝਣਕਤੀ ਕਚੌਰੀ। ਤੁਸੀਂ ਵੀ ਐਂ ਬਣਾ ਕੇ ਖਾਇਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ।
ਰੜਿਆ ਦੇਖੋ ਤੁਸੀਂ, ਹਨਾ?
ਹਾਂ।
ਤੇ ਇੱਧਰ ਆਹ ਪਾਸਾ
ਉਹ ਅੰਮ੍ਰਿਤ ਤਾਂ ਸੌਸ ਨਾਲ ਖਾਏਗਾ ਰਾਣੀ ਭੈਣ।
ਹਾਂ, ਉਹਨੂੰ ਰੱਖ ਕੇ ਜਾਂਦੀ ਆ ਪਹਿਲਾਂ।
ਲਓ ਜੀ, ਗਰਮਾ ਗਰਮ ਕਚੌਰੀ ਸੌਸ ਨਾਲ ਖਾ
ਦੇ ਨਾਲ ਇਹ ਰੱਖਦਾਂ ਮੈਂ, ਉਹ ਇੰਨੇ ਨੂੰ ਇਹ ਆ ਜੂ, ਜਦ ਉਹ ਫੜਾ ਕੇ ਆਊਂ।
ਹਾਂ, ਫਿਰ ਆਪਾਂ ਤੁਹਾਨੂੰ ਹੱਥ ਤੇ ਬਣਾ ਕੇ ਵੀ ਦਿਖਾਵਾਂਗੇ। ਲਓ ਜੀ, ਆਦਵਿੰਦਰ ਦੀ ਪੈ ਗਈ ਆ ਤੇ ਬਸ ਆਪਾਂ ਹੱਥ ਤੇ ਇੱਕ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਸਾਰੇ ਆਪਣੇ ਨਾਲ ਨਾਲ ਖਾ ਲਓ।
ਲਓ ਜੀ, ਹੱਥ ਤੇ ਵਧਾ ਕੇ ਵਾਲੀ ਹੁਣ ਦਿਖਾਉਂਦੇ ਆ ਆਪਾਂ।
ਸਟਾਰਟਿੰਗ ਦੀ ਲੋੜ ਆ, ਇੱਕ ਵਾਰ ਫਿਰ ਤਾਂ ਬਣੀ ਹੋ ਜਾਂਦੀਆਂ ਨੇ।
ਹਾਂ, ਕਚੌਰੀਆਂ ਬਣਾਈਆਂ ਆਪਾਂ ਨੇ ਦੋ ਤਰੀਕਿਆਂ ਨਾਲ। ਚੱਕਲੇ ਵਾਲੀ ਤਾਂ ਬਹੁਤ ਹੀ ਜ਼ਿਆਦਾ ਸੌਖੀ ਆ, ਕੋਈ ਵੀ ਬਣਾ ਸਕਦਾ।
ਆਹ ਵੀ ਸੌਖਾ ਹੈ।
ਜਿਹਨੂੰ ਕੁਝ ਵੀ ਨਹੀਂ ਆਂਦਾ, ਉਹ ਵੀ ਬਣਾ ਸਕਦਾ।
ਉਹ ਵੀ ਬਣਾ ਸਕਦਾ, ਤਾਂ ਹੀ ਤਾਂ ਮੈਂ ਦੱਸਿਆ।
ਇਹ ਥੋੜ੍ਹੀਆਂ ਜਿਹੀਆਂ ਔਖੀਆਂ ਨੇ, ਜਾਣੀ ਇਹਨਾਂ ਵਿੱਚੋਂ ਥੋੜ੍ਹੇ ਆਲੂ ਕਈ ਵਾਰ ਨਿਕਲਣ ਲੱਗ ਜਾਂਦੇ ਨੇ।
ਬਾਹਲੀ ਕਾਲੀ ਜੀ ਖਾਂਦਾ ਕੱਢਣਾ। ਦੇਖੋ, ਜਮਾਂ ਨਹੀਂ ਆਲੂ ਨਿਕਲਿਆ।
ਹਾਂ।
ਲੈ। ਇਹ ਨਾ ਹੱਥਾਂ ਨੂੰ ਪੋਲਾ ਦਾਬ ਦੇਣੀ ਚਾਹੀਦੀ ਆ, ਸਮਝ ਚੱਕਲਾ ਆਪਣਾ ਹੱਥ ਹੈ।
ਜਿਵੇਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ ਨਾ, ਐਦਾਂ ਬਣੇਗੀ ਉਹ। ਲਓ ਜੀ, ਇਹ ਵੀ ਪੈ ਗਈ। ਆਦਵਿੰਦਰ ਨੂੰ ਫੜਾ ਦਈਏ। ਕੀ ਕਹਿੰਦੇ ਹੋ?
ਮੈਂ ਕਿਹਾ ਐਨ ਰੜ ਗਈ, ਨਾ ਕੱਚੀ ਨਾ ਪੱਕੀ। ਹਾਂ। ਇਹ ਨਾ ਇੱਕ ਵਾਰ ਤੇਲ ਗਰਮ ਕਰਕੇ ਇਹਨੂੰ ਘੱਟ ਕਰ ਲਓ, ਫਿਰ ਪੱਕੀ ਜਾਂਦੀਆਂ ਨੇ ਬਸ। ਉਹ ਨਹੀਂ ਲੈਂਦਾ ਹੈਗਾ ਸੌਸ ਆਦਵਿੰਦਰ, ਦੁੱਧ ਨਾਲ ਬਾਅਦ ਚ ਦੁੱਧ ਪੀ ਲੈਣਗੇ।